ਅਸੀਂ ਉਸ ਧੀ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜਿਹੜੀ ਇਸ ਝੋਪੜੀ ਦੇ ਵਿੱਚ ਪੜ੍ਹਾਈ ਕਰਕੇ chandigarh ਪੁਲਿਸ ਦੇ ਵਿੱਚ ਤਾਇਨਾਤ ਹੋਈ ਆ।
मम्मी का ड्रीम था कि मैं पुलिस में भर्ती हूँ।
ਇਹ ਸਟਰਗਲ ਇਹਨੂੰ ਮੰਨਦੇ ਨਹੀਂ ਹੈਗੇ ਜਿਹੜੇ ਝੋਪੜੀ 'ਚ ਬਹਿ ਕੇ ਪੜ੍ਹਦੇ ਰਹੇ, ਸਟਰਗਲ ਕਰਦੇ?
बिल्कुल भी नहीं, मुझे तो बहुत पसंद है ये जगह।
ਕਿਹੜੀ ਕਿਹੜੀ ਗੇਮ ਦੇ ਵਿੱਚ ਗੋਲਡ ਮੈਡਲ ਜਿੱਤੇ?
पहला नेश मेरा नेशनल में मेरा ब्राउन्स आया था। मैंने तीन महीने की प्रैक्टिस की थी और उसी में ब्राउन्स मेडल आया था, फिर गोल्ड आया और
ਗੋਲਡ ਗੋਲਡ ਕਿਸ ਗੇਮ 'ਚ ਆਇਆ?
वुशु में गोल्ड आया था।
अब तो हम लोग के कर्तव्य पूरा हो गए जी, इन लोग को नौकरी लग गए, हम बहुत खुश हैं।
ਗਰੀਬੀ ਵਾਲਾ ਦੌਰ ਸੀ ਕਿ ਐ ਵੀ ਹੁੰਦਾ ਸੀ ਕਿ ਫਿਰ ਵੀ ਰੋਟੀ ਕਹਿੰਦੀ ਵੀ ਤਰਸੇ ਹੋਵੋਗੇ, ਇਸ ਤਰ੍ਹਾਂ ਹੋਇਆ ਕਦੇ?
नहीं, मेरे मम्मी पापा ने ऐसे कभी हालत नहीं लाने दिया। वो जो जैसा मर्जी हो जाए, एक्स्ट्रा ड्यूटी लगानी पड़ी, लेकिन खाने की कभी कमी नहीं होने दी इन्होंने।
ਮਿਹਨਤ ਕਿੰਨੀ ਕਰਨੀ ਪਈ ਇੱਥੇ ਤੱਕ ਪਹੁੰਚਣ ਲਈ, ਮਿਹਨਤ ਕਿੰਨੀ ਕੀਤੀ?
हमारा तो सुबह से स्टार्ट हो जाता था, अ, पहले चार बजे से हमारी एकेडमी स्टार्ट हो जाती थी, फिर छः बजे छोड़ देते थे। उसके बाद स्कूल भाग भाग के जाना। मैंने उसी के चक्कर में बाल भी कटवा दिए, बार बार गीले हो जाते थे ना, तो कटवा दिया।
ਬਹੁਤ ਬਹੁਤ ਮੁਬਾਰਕਾਂ, ਤੁਹਾਡੀ ਧੀ chandigarh ਪੁਲਿਸ ਦੇ ਵਿੱਚ ਸਿਲੈਕਟ ਹੋਈ ਹੈ। ਪਹਿਲਾਂ ਤੁਹਾਨੂੰ ਮੁਬਾਰਕ। ਬੇਹਿੰਮਤੇ ਨੇ ਜਿਹੜੇ ਬਹਿ ਕੇ ਸਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਤਾਂ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਇਹ ਬੋਲ ਬਾਬਾ ਨਜਮੀ ਦੇ ਨੇ। ਅੱਜ ਇਹ ਬੋਲ ਉਸ ਧੀ ਤੇ ਢੁੱਕਦੇ ਨੇ। ਅਸੀਂ ਉਸ ਧੀ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜਿਹੜੀ ਇਸ ਝੋਪੜੀ ਦੇ ਵਿੱਚ ਪੜ੍ਹਾਈ ਕਰਕੇ chandigarh ਪੁਲਿਸ ਦੇ ਵਿੱਚ ਤਾਇਨਾਤ ਹੋਈ ਆ। chandigarh ਪੁਲਿਸ ਦੇ ਵਿੱਚ ਉਸ ਦੀ ਜੁਆਇਨਿੰਗ ਹੋਈ ਆ। ਬੜੀ ਸਖਤ ਮਿਹਨਤ ਕੀਤੀ, ਇਸੇ ਝੋਪੜੀ ਦੇ ਵਿੱਚ ਰਹਿ ਕੇ ਉਸਨੇ ਪੜ੍ਹਾਈ ਕੀਤੀ। ਇਹਨਾਂ ਦਾ ਪਰਿਵਾਰ ਬੜਾ ਹੀ ਗਰੀਬ ਆ ਸੀ, ਉਸ ਝੋਪੜੀ ਦੇ ਵਿੱਚ ਹੀ ਮੌਜੂਦ ਆ। ਅੱਜ ਵੀ ਜਦੋਂ ਜੁਆਇਨਿੰਗ ਹੋ ਚੁੱਕੀ ਹੈ, ਤਕਰੀਬਨ ਪੰਜ ਮਹੀਨੇ ਦੀ ਜਿਹੜੀ ਟ੍ਰੇਨਿੰਗ ਹੈ chandigarh ਪੁਲਿਸ ਦੀ, ਉਹ ਵੀ ਪੂਰੀ ਕਰ ਚੁੱਕੇ ਨੇ, ਤਾਂ ਹਜੇ ਵੀ ਇਸੇ ਝੋਪੜੀ ਦੇ ਵਿੱਚ ਰਹਿੰਦੇ ਨੇ। ਹਜੇ ਵੀ ਆਪਣਾ ਉਹ ਘਰ, ਉਹ ਜਿਹੜੀ ਝੋਪੜੀ ਆ, ਉਹ ਨਹੀਂ ਛੱਡੀ ਹੈਗੀ। ਮਿਹਨਤ ਬਹੁਤ ਸਖਤ ਕੀਤੀ ਆ। ਅੰਜੂ ਸਾਡੇ ਨਾਲ ਆ, ਸਾਡੇ ਨਾਲ ਅਸੀਂ ਗੱਲਬਾਤ ਵੀ ਕਰਾਵਾਂਗੇ ਇਸ ਇੰਟਰਵਿਊ ਦੇ ਵਿੱਚ। ਇਹਨਾਂ ਦਾ ਪਰਿਵਾਰ ਆ ਜਿਹੜਾ ਉਹ ਮੌਜੂਦ ਰਹੇਗਾ ਤੇ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਸੰਘਰਸ਼ ਕੀਤਾ, ਕਿੰਨਾ ਕਿੰਨਾ ਸਮਾਂ ਪੜ੍ਹਾਈ ਕੀਤੀ। ਤਾਂ ਕਈ ਗੋਲਡ ਮੈਡਲ ਵੀ ਇਸ ਧੀ ਨੇ chandigarh ਦੇ ਨਾਮ ਜਿਹੜੇ ਕੀਤੇ ਨੇ, ਇੰਟਰਨੈਸ਼ਨਲ ਗੋਲਡ ਵੀ ਇਸ ਇਸ ਕੁੜੀ ਨੇ ਜਿੱਤੇ ਨੇ, ਪਰ ਹੁਣ chandigarh ਪੁਲਿਸ ਦੇ ਵਿੱਚ ਸਿਲੈਕਟ ਹੋ ਗਈ ਆ। ਬੜੀ ਸਖਤ ਮਿਹਨਤ ਕੀਤੀ ਹੈ, ਝੋਪੜੀ ਦੇ ਵਿੱਚ ਰਹਿ ਕੇ ਹੀ ਪੜ੍ਹਾਈ ਕੀਤੀ। ਅੰਦਰਲੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਆ। ਬੜੇ ਤਰਸਯੋਗ ਹਾਲਾਤ ਨੇ ਪਰਿਵਾਰ ਦੇ। ਇਸੇ ਝੋਪੜੀ ਦੇ ਵਿੱਚ ਰਹਿ ਕੇ ਹੀ ਪੂਰਾ ਪਰਿਵਾਰ ਆ ਜਿਹੜਾ ਗੁਜ਼ਾਰਾ ਕਰਦਾ। ਦੋ ਦੋ ਧੀਆਂ ਨੇ, ਤਾਂ ਇੱਥੋਂ ਹੀ ਪਰਿਵਾਰ ਨੇ ਆਪਣੇ ਬੱਚਿਆਂ ਨੂੰ ਪੜ੍ਹਾਇਆ, ਤਾਂ ਅੱਜ ਕਾਮਯਾਬੀ ਵੱਲ ਜਿਹੜੇ ਬੱਚੇ ਨੇ ਉਹ ਵੱਧਦੇ ਹੋਏ ਨਜ਼ਰ ਆ ਰਹੇ ਨੇ। ਜਦੋਂ ਮੀਂਹ ਵਾਲਾ ਮੌਸਮ ਹੁੰਦਾ ਤਾਂ ਜਿਹੜੀ ਪੂਰੀ ਝੋਪੜੀ ਆ ਇਹ ਜਿਹੜੀ ਪਾਣੀ ਦੇ ਨਾਲ ਭਿੱਜੀ ਹੁੰਦੀ ਆ ਜਾਂ ਪਾਣੀ ਇਸ ਉੱਪਰ ਛੱਤ ਤੋਂ ਚੋਂਦਾ ਹੁੰਦਾ, ਪਰ ਇਸੇ ਕਾਨਿਆਂ ਵਾਲੀ ਛੱਤ ਤੇ ਬੈਠ ਕੇ, ਇਸੇ ਛੱਤ ਦੇ ਥੱਲੇ ਰਹਿ ਕੇ ਇਸ ਕੁੜੀ ਨੇ ਪੜ੍ਹਾਈ ਕੀਤੀ ਆ, ਅੱਜ ਮਿਹਨਤ ਹਾਸਲ ਕੀਤੀ ਆ ਤੇ ਹੁਣ chandigarh ਪੁਲਿਸ ਦੇ ਵਿੱਚ ਹੁਣ ਸਿਲੈਕਟ ਹੋਈ ਆ, ਤਾਂ ਉੱਥੇ ਹੁਣ ਜ਼ਿੰਦਗੀ ਦਾ ਅਗਲਾ ਸਫ਼ਰ ਚੱਲੇਗਾ। ਪਰਿਵਾਰ ਦੇ ਨਾਲ ਵੀ ਤੁਹਾਡੀ ਮੁਲਾਕਾਤ ਕਰਵਾਉਂਦੇ ਆ, ਕਿਸ ਤਰ੍ਹਾਂ ਬੱਚੀ ਨੂੰ ਪੜ੍ਹਾਈ ਵੱਲ ਤੋਰਿਆ, ਕਿਸ ਤਰ੍ਹਾਂ ਉਸ ਨੂੰ ਇੱਥੇ ਸਫਲਤਾ ਵੱਲ ਲੈ ਕੇ ਗਏ ਨੇ, ਗੱਲਬਾਤ ਕਰਦੇ।
ਅੰਜੂ ਦਾ ਪਰਿਵਾਰ ਵੀ ਸਾਡੇ ਨਾਲ ਮੌਜੂਦ ਆ। ਅਸੀਂ ਉਸੇ ਝੋਪੜੀ ਦੇ ਵਿੱਚ ਆ ਜਿੱਥੇ ਪੜ੍ਹ ਕੇ ਇਸ ਕੁੜੀ ਨੇ ਆਪਣੇ ਮਾਪਿਆਂ ਦਾ ਨਾਮ ਚਮਕਾਇਆ, ਅੱਜ chandigarh ਪੁਲਿਸ ਦੇ ਵਿੱਚ ਭਰਤੀ ਹੋਏ ਨੇ। ਅੰਜੂ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਬਹੁਤ ਸਖਤ ਮਿਹਨਤ ਕਰਕੇ ਇਹ ਮੁਕਾਮ ਹਾਸਲ ਕੀਤਾ।
Thank you thank you sir.
ਕਿੱਥੋਂ ਆਰੰਭ ਹੁੰਦਾ, ਪੂਰੀ ਸਫਲਤਾ ਦੀ ਕਹਾਣੀ ਹੈ ਕੀ ਹੈ? ਇਸੇ ਝੋਪੜੀ ਦੇ ਵਿੱਚ ਪੈ ਕੇ ਬਹਿ ਕੇ ਪੜ੍ਹਾਈ ਕੀਤੀ, ਪੜ੍ਹਾਈ ਕਿੰਨੀ ਕੀਤੀ ਹੈ?
पढ़ाई सर, मैंने ट्वेल्थ किया और ग्रेजुएशन अभी हम कर रहे हैं।
chandigarh ਤੋਂ ਪੜ੍ਹਾਈ ਕੀਤੀ ਸਾਰੀ?
हाँ जी सर, सारी।
ਜਦੋਂ ਉਹ ਸਮਾਂ ਸੀ, ਹੁਣ ਤਾਂ ਚਲੋ ਹੈ ਨਾ ਸਫਲਤਾ ਮਿਲ ਗਈ, ਬੜੀ ਔਖੀ ਹੁੰਦਾ ਇਸ ਮੁਕਾਮ ਤੱਕ ਪਹੁੰਚਣਾ, ਕਿਹੜੇ ਕਿਹੜੇ ਰਾਹਾਂ ਵਿੱਚ ਦੀ, ਕਿਹੜੇ ਕਿਹੜੇ ਹਾਲਾਤਾਂ ਵਿੱਚ ਦੀ ਗੁਜ਼ਰਨਾ ਪਿਆ? ਜਦੋਂ ਮੀਂਹ ਆਉਂਦਾ ਸੀ, ਝੱਖੜ ਆਉਂਦਾ ਸੀ, ਤਾਂ ਫਿਰ ਇਹ ਝੋਪੜੀ ਵੀ ਚੋਂਦੀ ਹੋਣੀ ਆ। ਜਦੋਂ ਫਿਰ ਪੇਪਰ ਵੀ ਕਈ ਵਾਰ ਚੱਲਦੇ ਹੁੰਦੇ ਨੇ, ਉਹ ਦਿਨਾਂ ਦੇ ਵਿੱਚ ਕਈ ਵਾਰ ਨਾ ਅਜਿਹੇ ਹਾਲਾਤ ਬਣਦੇ ਨੇ, ਕਿਹੜੇ ਕਿਹੜੇ ਹਾਲਾਤਾਂ 'ਚ ਗੁਜ਼ਰਨਾ ਪਿਆ?
वैसे तो बहुत स्ट्रगल किया था सर, पर ठीक था, इतना भी ज़्यादा नहीं, भगवान अपने साथ थे।
ਇਹ ਸਟਰਗਲ ਇਹਨੂੰ ਮੰਨਦੇ ਨਹੀਂ ਹੈਗੇ ਜਿਹੜੇ ਝੋਪੜੀ 'ਚ ਬਹਿ ਕੇ ਪੜ੍ਹਦੇ ਰਹੇ, ਸਟਰਗਲ ਕਰਦੇ?
बिल्कुल भी नहीं, मुझे तो बहुत पसंद है ये जगह।
ਬਹੁਤ ਪਸੰਦ ਹੈ।
हाँ जी, बाहर के शोर शराबे से तो बहुत अच्छा है ये जगह। और जो स्ट्रगल की बात है तो मैं पहले वॉलीबॉल प्लेयर थी, तो सेल्फ डिफेंस स्वयं टीम है ना जो chandigarh की, तो वो सेल्फ डिफेंस सिखाते, तो वो हमारे स्कूल में आए थे, तो उन्होंने वहाँ से हम सेल्फ डिफेंस क्लासेस लगाते थे समर वेकेशन और विंटर वेकेशन में।
ਹਾਂ ਜੀ। ਹੂੰ
तो मुझे वहीं से स्वयं टीम ने अपने नए नए गेम खिलाए कि भाई तेरे में कुछ है, तू हमारे साथ आएगी। तो उन्होंने फ्री ऑफ कॉस्ट मुझे सारी प्रैक्टिस करवाई, मतलब जैसे अकेडमी में पेमेंट करते हैं ना पेस पैसे वगैरह में, तो मुझे फ्री ऑफ कॉस्ट सिखाया था सब कुछ।
ਹੂੰ ਕਿਹੜੀ ਕਿਹੜੀ ਗੇਮ ਖੇਡਦੇ ਰਹੇ ਹੋ? ਜਿਸ ਤਰ੍ਹਾਂ ਤੁਸੀਂ ਗੱਲਬਾਤ ਦੌਰਾਨ ਮੈਨੂੰ ਦੱਸਿਆ ਸੀ ਕਿ ਤੁਸੀਂ ਕਈ ਗੋਲਡ ਮੈਡਲ ਜਿੱਤੇ ਨੇ, ਆਪਣੇ ਮਾਪਿਆਂ ਦਾ ਨਾਮ ਚਮਕਾਇਆ, chandigarh ਦਾ ਨਾਮ ਪੂਰੀ ਇੰਡੀਆ ਦੇ ਵਿੱਚ ਚਮਕਾਇਆ, ਕਿਹੜੇ ਕਿਹੜੀ ਗੇਮ ਦੇ ਵਿੱਚ ਗੋਲਡ ਮੈਡਲ ਜਿੱਤੇ?
सर मैंने वुशु खेला है, बहुत सारे गेम्स में मतलब नॉर्मली पार्टिसिपेट किया था, क्योंकि सर ने करवाया था कि तू सब कुछ कर सकती है, तू ऑलराउंडर है, तो एक गेम में नहीं रहेगी, तो सब कुछ खेलेगी। तो मेरा पहला नेश मेरा नेशनल में मेरा ब्राउन्स आया था, मैंने तीन महीने की प्रैक्टिस की थी और उसी में ब्राउन्स मेडल आया था, फिर गोल्ड आया और
ਗੋਲਡ ਗੋਲਡ ਕਿਸ ਗੇਮ 'ਚ ਆਇਆ?
वुशु में गे गोल्ड आया था।
ਹੂੰ ਉਹ ਨੈਸ਼ਨਲ ਲੈਵਲ ਦਾ?
हाँ जी, नेशनल, फिर इंटरनेशनल रशिया में सिलेक्शन हुआ, फिर वहाँ भी गोल्ड आया था। फिर उसके बाद chandigarh की पोस्ट निकली, उसमें सबसे हाईएस्ट अचीवमेंट फील करनी थी, तो हमने वो अप्लाई किया और उसके बाद मेरा सिलेक्शन हो गया। फिर ट्रायल हुए और फिर उसके बाद
ਪੜ੍ਹਾਈ ਕਿੱਥੋਂ ਕੀਤੀ, ਕਿਹੜੇ ਕਾਲਜ, ਕਿਹੜੇ ਸਕੂਲ ਦੇ ਵਿੱਚ ਪੜ੍ਹਦੇ ਰਹੇ?
सेक्टर छब्बीस government model senior secondary school था उसमें। और उसके बाद जब मेरी स्पोर्ट्स बहुत अच्छी थी तो मुझे डी ए वी कॉलेज ने स्पॉन्सर किया था, वहाँ पर स्पोर्ट्स कोटे में मेरी फी भर्ती हुई थी।
ਹੁਣ ਸਪੋਰਟਸ ਕੋਟੇ ਦੇ ਵਿੱਚ ਤੁਹਾਡੀ ਸਿਲੈਕਸ਼ਨ ਹੋਈ ਹੈ chandigarh ਪੁਲਿਸ ਦੇ ਵਿੱਚ?
हाँ, स्पोर्ट्स कोटे में ही मेरी chandigarh में भी सिलेक्शन हुआ और मेरी पढ़ाई भी स्पोर्ट्स कोटे की इसमें चली है।
ਜੇਕਰ ਪੜ੍ਹਾਈ ਦੇ ਖੇਤਰ 'ਚ ਗੱਲ ਕਰੀਏ ਤਾਂ ਕਿੰਨੇ ਪਰਸੈਂਟ ਜਿਹੜੇ ਕਿੰਨੇ ਮਾਰਕ ਆਉਂਦੇ ਰਹੇ ਨੇ, ਅ, ਕਿੰਨੇ ਪਰਸੈਂਟਸ ਲੈਂਦੇ ਰਹੇ ਹੋ ਦਸਵੀਂ ਚੋਂ, ਬਾਰ੍ਹਵੀਂ ਚੋਂ, ਗ੍ਰੈਜੂਏਸ਼ਨ ਕਰ ਰਹੇ ਸੀ?
दसवीं तो मेरे बहुत कम थे, फिफ्टी सिक्स के अराउंड थे, और ट्वेल्थ में मेरे सेवेंटी परसेंट थे।
क्या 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 कहना चाहते हो आप? आपकी अ, बेटी chandigarh police में सिलेक्ट हुई, कितनी मेहनत करवानी पड़ी, कौन कौन से हालातों हालातों से आप गुजरे?
और क्या जी, यहाँ तो हम लोग कमा कमा के बच्चे को पढ़ाई में लगाए थे हम, बस दूसरा कुछ नहीं करे थे।
हम्म हम्म ਕਿਹੜੇ ਕਿਹੜੇ ਹਾਲਾਤਾਂ से गुजरना पड़ा आपको, कितनी गरीबी देखी?
गरीबी तो बहुत देखे थे जी बाप।
हम्म
यहाँ अब अकेले उस टाइम हम काम करते थे, तीन तीन चार चार बच्चा पढ़ते थे
हम्म हम्म हम्म
और कैसो माने हमारा गुजारा चल जाता था।
हम्म
बस यही यहीं से
हम्म
यहीं रह के, ठेकेदार के पास रह के, यहीं रह के काम करके बच्चों को पढ़ाया।
ਅ, ਤੁਹਾਡੀ ਧੀ chandigarh ਪੁਲਿਸ ਦੇ ਵਿੱਚ ਭਰਤੀ ਹੋਈ ਆ, आपको बहुत बहुत मुबारक है।
मुबारक है जी।
क्या कहना चाहते हो, अ, कितना संघर्ष करना पड़ा, कितना ਸਮਾਂ?
यही है जी, हम लोग यही काम करते हैं दोनों मियाँ बीबी, इन लोग का पढ़ाए लिखाए। हम लोग के यही मर्जी था जी मेरे कोई भी बच्चे सरकारी नौकरी लग जाए, हम इतने में बहुत खुश हैं। हाँ जी।
ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚੋਂ ਦੀ ਗੁਜ਼ਰਨਾ ਪਿਆ ਤੁਹਾਨੂੰ, ਕਿਹੜੇ ਕਿਹੜੇ ਹਾਲਾਤ ਸੀ ਜਦੋਂ?
हाँ जी, यही अब काम करते हैं जी, मेहनत के हम लोग यहीं खिलाते पिलाते अपने बच्चे के ही है, कसी <laughs> ये करके अपने बच्चे पढ़े
ਹੂੰ
एक्स्ट्रा ड्यूटी भी करते हैं,
हैं।
ਹੂੰ ਇਹ ਜਦੋਂ ਜਦੋਂ ਮੌਸਮ ਕਈ ਵਾਰ ਹੁੰਦਾ, ਕਈ ਵਾਰ ਝੋਪੜੀ ਚੋਣ ਵੀ ਲੱਗ ਜਾ ਨਾ, ਪਾਣੀ ਦੇ ਨਾਲ ਚੋਣ ਲੱਗ ਜਾਂਦੀ ਹੈ ਨਾ, ਪਾਣੀ ਡਿੱਗਣ ਲੱਗ ਜਾਂਦਾ, ਤਾਂ ਉਹ ਹਾਲਾਤਾਂ ਦੇ ਵਿੱਚ ਫਿਰ ਕਿਵੇਂ ਬੱਚਿਆਂ ਨੂੰ ਸਾਰਾ ਸੰਭਾਲਦੇ ਰਹੇ, ਕਿਵੇਂ ਸਾਰਾ ਕੁਝ ਕਰਦੇ?
हाँ जी, करके अपने बच्चे। हाँ जी, ऐसे संभाल के करते आ गए जी।
इसे दोबारा से करते थे।
ਹੂੰ
हाँ जी, ऐसे संभाल के करते हैं अपने बच्चे पाल पोस के बड़े करें, इन लोग को पढ़ाए लिखाए हम लोग के।
ਹੂੰ
अब तो हम लोग के कर्तव्य पूरा हो गए जी, इन लोग को नौकरी लग गए, हम बहुत खुश हैं <laughs> जी, मेरे बच्चे की नौकरी लग गए।
ਹੂੰ ਕਿ ਅੰਜੂ, ਇੰਜ ਇੰਜ ਹੋਇਆ ਘਰ ਦੇ ਵਿੱਚ ਕਿ ਜਦੋਂ ਗਰੀਬੀ ਵਾਲਾ ਦੌਰ ਸੀ ਕਿ ਐਂ ਵੀ ਹੁੰਦਾ ਸੀ ਕਿ ਫਿਰ ਵੀ ਰੋਟੀ ਕਹਿੰਦੀ ਵੀ ਤਰਸੇ ਹੋਵੋਗੇ, ਇਸ ਤਰ੍ਹਾਂ ਹੋਇਆ ਕਦੇ?
ऐसे तो नहीं।
नहीं, मेरे मम्मी पापा ने ऐसे कभी हालत नहीं लाने दिया।
ਹਾਂ
वो जो जैसा मर्जी हो जाए, एक्स्ट्रा ड्यूटी लगानी पड़ी, लेकिन खाने की कभी कमी नहीं होने दी इन्होंने। और इवन ये नाइट ड्यूटी भी लगाते थे, बारिश आता था बारिश में भी जाते थे।
ਹੂੰ
ये बहुत बीमार रहती है, हमने मना किया जॉब से, लेकिन फिर भी नहीं बेटा जाना तो पड़ेगा।
ਹੂੰ
इन्होंने बहुत ज़्यादा स्ट्रगल किया मम्मी पापा ने, बहुत ज़्यादा। तो
ਮਨ ਵੀ ਭਾਵੁਕ ਹੋ ਜਾਂਦਾ ਕਿ ਫਿਰ ਵੀ ਇੰਨੀ ਸਟਰਗਲ ਕੀਤੀ ਨੇ ਮੇਰੇ,
हाँ, बहुत ज़्यादा, बहुत स्ट्रगल किया हमारे लिए। तो बस ये था, मम्मी का ड्रीम था कि मैं पुलिस में भर्ती हूँ, तो मैं मम्मी का ड्रीम पूरा हो गया।
ਡ੍ਰੀਮ ਪੂਰਾ ਕਰਤਾ।
हाँ, इनका बस मेरे से था कि इन्होंने ना, तूने बस chandigarh पुलिस में भर्ती होना जैसे मर्जी।
ਹਾਂ।
मैंने कहा ठीक है।
ਕਿੰਨੀ ਹੁਣ ਕਿੰਨੀ ਪੇ ਸਕੇਲ ਮਿਲਦੀ ਹੈ ਮਤਲਬ chandigarh?
अ, अ, chandigarh की पे स्केल है इक्कीस हज़ार सात सौ, उसमें डी ए और मुझे नहीं पता क्या क्या जुड़ के ऐड होके चालीस के करीब हमें मिलता है। और वो भी हमारे साल में तीन बार ही बढ़ता है, इंक्रीज़ होती है सैलरी।
ਇਨ- ਉਹ ਇਨਕਰੀਜ਼ ਹੁੰਦੀ ਹੈ।
हाँ जी।
ਤੇ ਹੁਣ ਕਿੰਨੇ ਮਹੀਨੇ ਦੀ ਟ੍ਰੇਨਿੰਗ ਜਿਹੜੀ ਰਹਿ ਗਈ ਹੈ? ਟ੍ਰੇਨਿੰਗ ਕਿੱਥੇ ਚੱਲ ਰਹੀ ਹੈ ਇਸ ਸਮੇਂ?
ट्रेनिंग हमारे जलंधर में हो रही है, P A P P A P Jalandhar, और वहाँ पर हमारे अभी पाँच महीने की ट्रेनिंग होगी और चार महीने की रहती है।
ਹੂੰ।
टोटल हमारे नाइन मंथ की होती है।
ਏਜ ਕਿੰਨੀ ਹੋ ਗਈ ਤੁਹਾਡੀ ਹੁਣ?
मेरी ट्वें एक ट्वेंटी वन है।
ਇਕੱਈ ਹੈ।
हाँ जी।
ਤੇ ਹੋਰ ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚ ਦੀ ਕੋਈ ਯਾਦ ਆਉਂਦੇ ਨੇ ਉਹ ਪਲ, ਜਿਹੜੇ ਮਿਹਨਤ ਕਰਦੇ ਰਹੇ ਜਾਂ ਇਕੱਠੀਆਂ ਭੈਣਾਂ ਅ, ਬੈਠ ਕੇ ਪੜ੍ਹਦੀਆਂ ਰਹੀਆਂ? ਕਈ ਵਾਰ ਲਾਈਟ ਨਹੀਂ ਹੁੰਦੀ ਸੀ, ਕਿਉਂਕਿ ਜਿਸ ਥਾਂ ਤੇ ਤੁਸੀਂ ਰਹਿ ਰਹੇ ਹੋ ਬੜੇ ਇੱਥੇ ਵੀ ਤਰਸਯੋਗ ਜਿਹੇ ਹਾਲਾਤ ਨੇ ਨਾ, ਝੋਪੜੀ ਸਾਰੀ ਸਾਰੇ ਪਾਸਿਓਂ ਨਾ, ਬਹੁਤ ਔ- ਔਖਾ ਸਮਾਂ ਸੀ ਉਹ।
वैसे मैं बहुत नालायक हूँ, मैं लाइट चली जाती तो मैं सो जाती थी। <laughs> और मेरे जो कोच थे उन्होंने मुझे बहुत सपोर्ट किया।
ਅੱਛਾ।
अगर मुझे पैसे की कभी भी कमी होती तो वो मुझे फ़ील नहीं होने देते, तो वो हमेशा मेरी सबसे ज़्यादा सपोर्ट उन्होंने और मम्मा ने किया। मतलब मेरे जो दोनों कोच थे, संदीप सर, संजय सर, उन्होंने मुझे बहुत सपोर्ट किया, वो अभी तक सपोर्ट करते रहते हैं।
ਅੱਗੇ ਹੁਣ ਕੀ ਸੁਪਨਾ ਮਨ ਦੇ ਵਿੱਚ? ਕਿਉਂਕਿ ਹੁਣ ਅ, ਨੌਕਰੀ ਤਾਂ ਹਾਸਲ ਕਰ ਲਈ, ਜਦੋਂ ਬੰਦਾ ਨੌਕਰੀ ਹਾਸਲ ਕਰ ਲੈਂਦਾ, ਮੁਕਾਮ ਤੇ ਪਹੁੰਚ ਜਾਂਦਾ ਹੈ, ਫਿਰ ਐਂ ਹੁੰਦਾ ਵੀ ਆਪਣੇ ਲਵੇ ਗੱਡੀ ਵੀ ਹੋਵੇ, ਆਪਣੇ ਲਵੇ ਵਧੀਆ ਘਰ-ਬਾਰ ਹੋਵੇ। ਹੁਣ ਇਹ ਝੋਪੜੀ ਨੂੰ ਫਿਰ ਕਦੋਂ ਅਲਵਿਦਾ ਕਹਿਣ ਜਾ ਰਹੇ ਹੋ ਕਿ ਜਾਂ ਫਿਰ ਇੱਥੇ ਹੀ ਹਾਲੇ ਗੁਜ਼ਾਰਾ ਕਰਨਾ?
वैसे तो मुझे बहुत पसंद है, मेरा छोड़ने का मन नहीं है, लेकिन अगर हम अगर अब बढ़ना है तो थोड़ा सा छोड़ना तो पड़ेगा ही।
ਹਾਂ।
और आगे मेरे स्पोर्ट्स में भर्ती हुआ तो मैं स्पोर्ट्स की तरफ से जाना चाहूँगी, एशिया वगैरह में पार्टिसिपेट करूँगी। जैसे कि अभी मैंने एक ही इंटरनेशनल था ना, तो मैं आगे बहुत सारे इंटरनेशनल खेलना चाहूँगी और जो chandigarh डिपार्टमेंट है पुलिस की, उसको भी आगे बढ़ाऊँगी।
ਹੂੰ। ਕਿਹੜੀ ਗੇਮ ਦੇ ਵਿੱਚ ਹੁਣ ਅੱਗੇ ਖੇਡਣ ਜਾ ਰਹੇ ਹੋ ਫਿਰ?
फिर मैं सर पेंचक सिलाट और वुशु को में ज़्यादा फोकस देना पसंद करूँगी, क्योंकि वो मेरी बेस है ना, तो मैं उनको नहीं छोड़ूंगी कभी भी।
ਇਸ ਇਹ ਇਹ ਚੀਜ਼ ਨੂੰ ਵੀ ਲੈ ਕੇ ਵੱਖਰਾ ਮਾਣ ਸਤਿਕਾਰ ਮਿਲਦਾ ਹੈ ਕਿ ਹੈ ਨਾ, ਬੜੇ ਲੋੜਵੰਦ ਪਰਿਵਾਰ ਦੇ ਵਿੱਚੋਂ ਹੈ ਕੁੜੀ, ਹੈ ਨਾ, ਅਫਸਰ ਵੀ ਫਿਰ ਹੈ ਨਾ ਉਹ ਮਦਦ ਕਰਦੇ ਹੋਣਗੇ ਜਾਂ ਤੁਹਾਡੇ ਕੋਚ ਵੀ ਮਦਦ ਕਰਦੇ ਹੋਣਗੇ?
मेरे डिपार्टमेंट तो नहीं, लेकिन मेरे कोच मेरे बहुत सपोर्ट में थे। वो chandigarh police में ही दोनों, तो मुझे बहुत सपोर्ट करते थे। और हमारा जो स्वयं था वो chandigarh police की तरफ से एक वो है इंस्टीट्यूट है, तो वो सारी लड़कियों की ऐसी हेल्प करता है, ये नहीं कि अकेली, सबकी फ्री ऑफ कॉस्ट ट्रेनिंग देते हैं, सेल्फ डिफेंस सिखाते हैं। और कभी कभी तो समर और कैंप और विंटर कैंप भी लगाते हैं स्पेशली गर्ल्स के लिए।
ਕਦੋਂ ਪਤਾ ਲੱਗ ਜਾਂਦਾ ਹੈ ਕਿ ਅ, ਵੀ ਮੇਰੀ ਮੰਮੀ ਦਾ ਸੁਪਨਾ ਹੈ ਕਿ chandigarh ਪੁਲਿਸ ਦੇ ਵਿੱਚ ਭਰਤੀ ਹੋਣਾ? ਕਦੋਂ, ਕਿੰਨੀ ਸਾਲ ਦੀ ਉਮਰ 'ਚ ਪਤਾ ਲੱਗ ਗਿਆ ਸੀ?
वो मुझे बचपन से ही कहते आ रहे थे, तूने ना chandigarh पुलिस में भर्ती होना है।
ਹੂੰ।
पाँचवीं क्लास के बाद से कि हाँ तूने होना है, तूने होना है।
ਹੂੰ। ਹੂੰ।
फिर मैं स्पोर्ट्स गई तो हाँ बेटा सिर्फ तू ही होगी, तो हर किसी को बोलती थी मेरी बेटी chandigarh पुलिस में लगेगी।
ਹੂੰ।
तो बस इनका पूरा हो गया।
ਅੱਛਾ, ਪ- ਪਹਿਲਾਂ ਹੀ ਮਨ ਦੇ ਵਿੱਚ ਠਾਣ ਲਿਆ ਸੀ ਨਾ।
हाँ, इन्होंने बचपन से।
ਮਿਹਨਤ ਕਿੰਨੀ ਕਰਨੀ ਪਈ ਇੱਥੇ ਤੱਕ ਪਹੁੰਚਣ ਲਈ, ਮਿਹਨਤ ਕਿੰਨੀ ਕੀਤੀ?
हमारा तो सुबह से स्टार्ट हो जाता था, अ, पहले चार बजे से हमारी एकेडमी स्टार्ट हो जाती थी, फिर सर छः बजे छोड़ देते थे।
ਹੂੰ।
उसके बाद स्कूल भाग भाग के जाना, मैंने उसी के चक्कर में बाल भी कटवा दिए, बार बार गीले हो जाते थे ना, तो कटवा दिया।
ਹੂੰ। ਹੂੰ।
फिर शाम को चार बजे से सात बजे तक की ट्रेनिंग रहती थी। पहले स्कूल से पढ़ना, दो बजे छुट्टी, उसके बाद से शाम को दोबारा।
ਹੋਰ ਮਨ ਦੇ ਵਿੱਚ ਕੀ ਕੀ ਹੁਣ ਸੁਪਨਾ ਸੰਜੋਇਆ? ਕਿਉਂਕਿ ਇੱਕ ਸੁਪਨਾ ਤਾਂ ਪੂਰਾ ਕਰ ਲਿਆ, ਜਦੋਂ ਇਨਸਾਨ ਦਾ ਇੱਕ ਸੁਪਨਾ ਪੂਰਾ ਹੋ ਜਾਂਦਾ ਫਿਰ ਉਹਦੇ ਮਨ ਦੇ ਵਿੱਚ ਹੋਰ ਚਾਹਨਾ ਹੁੰਦੀ ਹੈ ਕਿ ਮੈਂ ਆਹ ਸੁਪਨੇ ਪੂਰੇ ਕਰਨੇ ਨੇ, ਹੁਣ ਅੱਗੇ ਜਾ ਕੇ ਤਰੱਕੀ ਹਾਸਲ ਕਰਨੀ ਹੈ। ਕੀ ਸੋਚਿਆ?
मेरा कोई सपना ही नहीं था। मेरे हमेशा से कोच बताते थे ये करना है, यही करना है, ठीक है, मम्मी ने बोला तो वही करना है।
ਹਾਂ,
मतलब मेरा अपनी तरफ से कुछ भी नहीं था कि क्या करना है क्या नहीं।
ਹੁਣ ਹੁਣ ਤਾਂ ਸੋਚ ਲਿਆ ਹੋਣਾ, ਜਦੋਂ ਮੁਕਾਮ ਤੇ ਪਹੁੰਚੇ ਬੰਦਾ ਫਿਰ ਦਿਮਾਗ 'ਚ ਆਉਣ ਲੱਗ ਜਾਂਦਾ ਵੀ ਮੇਰਾ ਸੁਪਨਾ।
मेरे नहीं आता मुझे तो मेरे कोच ही गाइड करते हैं, हाँ बेटा अब तो नहीं, इससे और आगे बढ़ना, यहीं तक नहीं रुकना और करना। सबसे ज़्यादा मेरे जो कोच है वही मुझे देते हैं कि भाई तूने यहाँ जाना है, ये पढ़ना है, ये करना, वो करना। ठीक है सर।
ਇੰਨੀ ਗਰੀਬੀ ਦੇ ਵਿੱਚ ਉਹ ਵਿੱਚੋਂ ਉੱਠ ਕੇ ਇਹ ਮੁਕਾਮ ਹਾਸਲ ਕੀਤਾ ਏ। ਬਹੁਤ ਗਰੀਬੀ ਆ ਘਰ ਦੇ ਵਿੱਚ, ਮੈਂ ਦੇਖ ਰਿਹਾ ਨਾ, ਕਦੇ ਮਨ ਟੁੱਟਿਆ?
मन टूटने नहीं दिया कभी भी मेरे कोच वगैरह ने, मम्मी पापा ने। इन लोगों को देख के तो और मोटिवेट होते थे, क्योंकि मम्मी पापा एक्स्ट्रा ड्यूटी भी करते थे और मम्मी तो इवन बीमार होती थी तभी भी जाती थी काम करने। हमें ना मना करते थे, मानती नहीं है। अभी भी जाती है, रिसेंटली भी दो बार चक्कर खा के गिर गई, लेकिन अभी भी नहीं छोड़ा।
ਨਹੀਂ ਨਹੀਂ, ਹੁਣ ਕਿਹਾ ਨਹੀਂ ਹੈਗਾ ਵੀ ਹੁਣ ਤਾਂ ਮਾਂ ਮੇਰੀ ਡਿਊਟੀ ਲੱਗ ਗਈ chandigarh ਪੁਲਿਸ ਦੇ ਵਿੱਚ, ਹੁਣ ਤਾਂ ਆਰਾਮ ਕਰ ਨਾ, ਵੀ ਤੇਰਾ ਸੁਪਨਾ ਵੀ ਪੂਰਾ ਕਰਤਾ, ਹੁਣ ਤਾਂ ਕੋਈ ਲੋੜ ਵੀ ਨਹੀਂ ਪੈਣੀ ਅੱਗੇ ਨਾ ਭਵਿੱਖ ਦੇ ਵਿੱਚ।
तो ये नहीं मानते, कहते अगर हमें यहाँ रहना तो करना तो पड़ेगा ही। मानती ही नहीं कभी भी ये हमारी बातें। इनकी मान लो पर ये नहीं मानते।
ਨਹੀਂ ਫਿਰ ਐਂ ਤਾਂ ਹੁੰਦਾ ਵੀ ਨੇ ਵੀ ਹੁਣ ਮਾਂ ਬਾਪ ਨੇ ਬਹੁਤ ਸੰਘਰਸ਼ ਕਰ ਲਿਆ, ਵੀ ਹੁਣ ਚਲੋ ਉਹਨਾਂ ਦੇ ਆਪਾਂ ਨੂੰ ਸਾਰੀ ਜ਼ਿੰਦਗੀ ਦੇਤੀ ਹੈ ਨਾ, ਬਜ਼ੁਰਗ ਹੋ ਗਏ, ਹੁਣ ਬਜ਼ੁਰਗ ਅਵਸਥਾ ਦੇ ਵਿੱਚ ਵੀ ਕੰਮ ਕਰ ਰਹੇ ਨਾ ਜੰਗਲਾਂ ਦੇ ਵਿੱਚ, ਵੀ ਹੁਣ ਇਹਨਾਂ ਨੂੰ ਆਰਾਮ ਕਰਾਈਏ। ਹੁਣ ਫਿਰ ਉਹਨਾਂ ਨੂੰ ਉਹ ਨਹੀਂ ਕੀਤਾ, ਇਹਨਾਂ ਨੂੰ ਮਨਾਇਆ ਨਹੀਂ ਹੈਗਾ ਵੀ ਬਸ ਹੁਣ ਘਰ ਬਹਿ ਜਾਓ?
मैंने तो स्टार्टिंग से ही कहा था कि मम्मी मेरी जॉब लगती है, आप जॉब छोड़ दोगे, आपने सोफी और नोनू जो मेरे पेट है उन दोनों को खिलाना और किसी को कुछ नहीं करना।
मनाते हैं।
ਹਾਂ,
मानती नहीं है ये।
ਕੀ ਲੱਗਦਾ ਹੁਣ ਫਿਰ ਆਰਾਮ ਕਰੋਗੇ ਕੰਮ ਤੋਂ? ਹੁਣ ਤਾਂ ਧੀ ਵੀ ਪੁਲਿਸ ਦੇ ਵਿੱਚ ਭਰਤੀ ਹੋ ਗਈ, ਤੁਹਾਡਾ ਸੁਪਨਾ ਪੂਰਾ ਕਰ ਲਿਆ।
करेंगे जी, अभी तो बच्चे के शादी भी है, चार चार बच्चे हैं शादी करने के, इन लोग के फिर से बढ़ जाएंगे तो कैसे हो जाएंगे जी।
ज़्यादा करना।
अब बच्चे भी शादी लायक हो गए हैं, शादी करेंगे इन लोग के, फिर पैसे थोड़ी चाहिए जी।
घर में जो गाँव में उतना ज़मीन उमीन नहीं है जी।
ਤਾਂ ਕਰਜ਼ਾ ਕੁਰਜ਼ਾ ਵੀ ਚੜਿਆ ਬੇਟੀ ਨੂੰ ਪੜ੍ਹਾਉਣ ਦੇ ਵਿੱਚ?
नहीं नहीं नहीं, कर्जा नहीं है,
वो हमारे बचपन से भगवान हमारे साथ था।
ज़मीन नहीं है, बस अपने कमा के।
स्पॉन्सर हमारे ना, हम स्टार्टिंग में हमारे स्टडी में हमेशा स्पॉन्सर रहा। जैसे टेंथ क्लास में हम हुए तो वहाँ से स्कॉलरशिप आ गई, तो वो सारी टेंथ स्कॉलरशिप हमने गवर्नमेंट पैसे से किया। प्लस टू में दोबारा स्कॉलरशिप मिल गया। उसके बाद स्पोर्ट्स आ गया हमारा, तो वो तो फ्री था, सिर्फ हमें खेलने के पैसे उल्टा मिलते थे कॉलेज से। और दीदी की एन जी ओ वगैरह ने सपोर्ट कर दिया, मतलब इतना दिक्कत नहीं आया हमें। हमेशा भगवान ने हमारे साथ ज़्यादा साथ दिया ना, तो हमें सपोर्ट मिलते रहे भगवान की।
ਬਹੁਤ ਬਹੁਤ ਧੰਨਵਾਦ। ਤਾਂ ਤੁਹਾਨੂੰ ਇੱਕ ਵਾਰ ਫਿਰ ਤਸਵੀਰਾਂ ਨੇ ਜਿਹੜੀਆਂ ਉਸ ਝੋਪੜੀ ਦੀਆਂ ਦਿਖਾ ਦਿੰਦੇ ਹਾਂ। ਮੈਂ ਦਿਖਾ ਦਿੰਦਾ ਵੀ ਕਾਨਿਆਂ ਦੀ ਝੋਪੜੀ ਹੈ ਇਹ, ਦੇਖ ਸਕਦੇ ਹੋ ਹਾਲਾਤ ਕੀ ਨੇ। ਜਦੋਂ ਮੀਂਹ ਪੈਂਦਾ, ਝੱਖੜ ਚੱਲਦਾ ਹੈ, ਹਨੇਰੀ ਚੱਲਦੀ ਹੈ, ਤਾਂ ਇਸੇ ਹਨੇਰੀ ਦੇ ਵਿੱਚ, ਉਸੇ ਝੱਖੜ ਦੇ ਵਿੱਚ ਇਹ ਪਰਿਵਾਰ ਇਸ ਝੋਪੜੀ ਦੇ ਵਿੱਚ ਰਹਿ ਕੇ ਆਪਣਾ ਗੁਜ਼ਾਰਾ ਕਰਦਾ ਹੈ। ਤਾਂ ਇਹ ਧੀ ਸੀ ਜਿਹੜੀ ਇਹਨਾਂ ਦੇ ਪਰਿਵਾਰ ਦੀ ਅੰਜੂ, ਤਾਂ ਉਹਨੇ ਬੜੀ ਸਖਤ ਮਿਹਨਤ ਕੀਤੀ ਸਪੋਰਟਸ ਦੇ ਖੇਤਰ ਦੇ ਵਿੱਚ ਵੀ, ਤਾਂ ਇਸ ਦੀ ਚੋਣ ਆ ਜਿਹੜੀ chandigarh ਪੁਲਿਸ ਦੇ ਵਿੱਚ ਹੋਈ। ਤਾਂ ਆਪਣੇ ਆਪ ਦੇ ਵਿੱਚ ਹਾਲਾਤ ਬਿਆਨ ਕਰਦੇ ਨੇ, ਦੱਸਣ ਦੀ ਲੋੜ ਨਹੀਂ ਕਿ ਕਿਸ ਤਰ੍ਹਾਂ ਇਸ ਕੁੜੀ ਨੇ ਇੱਕ ਝੋਪੜੀ ਦੇ ਵਿੱਚ ਉੱਠ ਕੇ ਬੜੀ ਸਖਤ ਮਿਹਨਤ ਕਰਕੇ ਕਰਕੇ ਜਿਹੜਾ ਮੁਕਾਮ ਹਾਸਲ ਕੀਤਾ ਹੈ। ਤਾਂ ਸੁਨੇਹਾ ਵੀ ਜਾਂਦਾ ਹੈ ਉਹਨਾਂ ਲੋਕਾਂ ਨੂੰ, ਉਹਨਾਂ ਨੌਜਵਾਨਾਂ ਨੂੰ ਜਿਹੜੇ ਚੰਗੇ ਭਲੇ ਹਾਲਾਤਾਂ ਦੇ ਵਿੱਚ ਰਹਿ ਕੇ ਵੀ ਸਖਤ ਮਿਹਨਤ ਨਹੀਂ ਕਰਦੇ, ਅੱਗੇ ਵੱਲ ਵਧਦੇ ਨੇ। ਤਾਂ ਇਹ ਸੁਨੇਹਾ ਉਹਨਾਂ ਦੇ ਲਈ ਵੀ ਖਾਸ ਇਸ ਧੀ ਦੇ ਵੱਲੋਂ ਆ ਕਿ ਉਹ ਵੀ ਸਖਤ ਮਿਹਨਤ ਕਰਨ, ਆਪਣੇ ਮਾਪਿਆਂ ਦਾ ਨਾਮ ਚਮਕਾਉਣ, ਤਾਂ ਆਪਣੇ ਕਾਮਯਾਬੀ ਦੇ ਵੱਲ ਵਧਣ ਤੇ ਆਪਣੀ ਮੰਜ਼ਿਲ ਨੂੰ ਹਾਸਲ ਕਰਨ। ਸਾਥੀ ਮੱਖਣ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੀ, rozana spokesman ਟੀਵੀ, chandigarh.